ਨਕੋਦਰ ਦੇ ਦੁਸਹਿਰਾ ਗਰਾਊਂਡ ਹਨੂਮਾਨ ਮੰਦਿਰ ਦੇ ਵਿੱਚ ਏਕਤਾ ਲਹਿਰ ਦੀ ਟੀਮ ਮੌਜੂਦ ਆ, ਜਿੱਥੇ ਕਿ ਪਾਕਿਸਤਾਨ ਦੇ ਨਾਲ ਹਿੰਦੁਸਤਾਨ ਦਾ ਜਿਹੜਾ ਤਣਾਅਪੂਰਨ ਮਾਹੌਲ ਚ- ਮਾਹੌਲ ਚੱਲ ਰਿਹਾ ਵਾ, ਉਸ ਸਬੰਧ ਦੇ ਵਿੱਚ ਇੱਥੇ ਇੱਕ ਮੀਟਿੰਗ ਕੀਤੀ ਜਾ ਰਹੀ ਆ, ਜਿਸ ਦੇ ਵਿੱਚ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਕੱਲ ਨੂੰ ਜਿਹੜਾ ਇੱਕ ਹਵਨ ਯੱਗ ਹੋਵੇਗਾ। ਕੀ ਕਹਿਣਾ ਚਾਹੁੰਦੇ ਨੇ ਸਾਥੀ ਨਾਲ ਮਨੀਸ਼ ਧੀਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ।
ਜੈ ਸ਼੍ਰੀ ਰਾਮ ਜੀ।
ਜੈ ਹਿੰਦ ਸਰ।
ਜੈ ਹਿੰਦ ਜੀ। ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਏਕਤਾ ਲਹਿਰ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਅੱਜ ਅਸੀਂ ਦਕਸ਼ਿਣ ਮੁਖੀ ਹਨੂਮਾਨ ਮੰਦਿਰ 'ਚ ਪੰਡਿਤ ਜੀ ਨਾਲ ਖੜ੍ਹੇ ਹਾਂ ਔਰ ਅਸੀਂ ਆਪਣੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਕੱਲ ਜਿਹੜੀ ਆਪਣੀ ਇਹ ਜੰਗ ਚੱਲਦੀ ਪਈ ਹੈ, ਉਹਦੇ ਵਿੱਚ ਆਪਣੇ ਫੌਜੀ ਔਰ ਆਪਣੀ ਜਿਹੜੀ ਦੇਸ਼ ਦੀ ਸਾਰੀ ਡਿਫੈਂਸ ਜਿਹੜੀ ਉੱਥੇ ਲੱਗੀ ਹੋਈ ਹੈ, ਉਹਨਾਂ ਦੀ ਸੁਰੱਖਿਆ ਔਰ ਆਪਣੇ ਦੇਸ਼ ਦੀ ਜਿੱਤ ਦੇ ਹੇਤੂ ਆਪਾਂ ਕੱਲ ਇੱਥੇ ਪੰਡਿਤ ਜੀ ਨੇ ਇੱਕ ਹਵਨ ਯੱਗਿਆ ਦਾ ਆਯੋਜਨ ਕੀਤਾ ਕਿ ਜਿਹੜਾ ਸ੍ਰੀ ਮਹਾਮੰਡਲੇਸ਼ਵਰ ਸ੍ਰੀ ਇੱਕ ਹਜ਼ਾਰ ਅੱਠ ਬਾਬਾ ਚਰਨਦਾਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਔਰ ਸਾਡੇ ਗੋਬਿੰਦ ਜੀ ਮਹਾਰਾਜ ਉਹਨਾਂ ਦੀ ਅਗਵਾਈ ਦੇ ਵਿੱਚ ਦੁਸ਼ਹਿਰਾ ਗਰਾਊਂਡ ਦੇ ਵਿੱਚ ਕੱਲ ਇੱਕ ਹਵਨ ਯੱਗਿਆ ਮਾਂ ਬਗਲਾ ਮੁਖੀ ਦੇ ਨਾਮ ਦਾ ਹਵਨ ਯੱਗਿਆ ਕੀਤਾ ਜਾਏਗਾ ਔਰ ਉਹਦੇ ਵਿੱਚ ਸਾਡੇ ਦੇਸ਼ ਦੇ ਫੌਜੀਆਂ ਦੀ ਸੁਰੱਖਿਆ ਔਰ ਦੇਸ਼ ਦੀ ਜਿੱਤ ਪ੍ਰਾਪਤੀ ਲਈ ਇਹਦੇ ਵਿੱਚ ਮੁੱਖ ਤੌਰ ਤੇ ਆਹੂਤੀ ਪਾਈ ਜਾਏਗੀ। ਔਰ ਉਹਦੇ ਵਿੱਚ ਅਸੀਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਕਜੁੱਟ ਹੋ ਕੇ ਆਪਾਂ ਇਸ ਹਵਨ ਯੱਗਿਆ ਦੇ ਵਿੱਚ ਅਪ- ਆ ਕੇ ਆਪਣੀ ਆਹੂਤੀ ਵੀ ਦੇਣ ਦਾ ਯੋਗਦਾਨ ਦਈਏ, ਤਾਂ ਕਿ ਅਸੀਂ ਆਪਣੇ ਦੇਸ਼ ਦੇ ਲਈ, ਆਪਣੇ ਦੇਸ਼ ਵਾਸੀਆਂ ਦੀ ਸੁਰੱਖਿਆ ਸੁਨਿਸ਼ਚਿਤ ਕਰੀਏ, ਮਾਂ ਬਗਲਾ ਮੁਖੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਔਰ ਹਵਨ ਦੇ ਵਿੱਚ ਸਾਰਿਆਂ ਦੀ ਸੁੱਖ ਸ਼ਾਂਤੀ, ਸੁੱਖ ਸਮਰਿੱਧੀ ਦੀ ਕਾਮਨਾ ਕਰੀਏ, ਤਾਂ ਕਿ ਸਾਡੇ ਦੇਸ਼ ਦੇ ਉੱਤੇ ਕੋਈ ਵੀ ਐਸਾ ਗਲਤ ਸਾਇਆ, ਗਲਤ ਅਨਸਰ ਨਾ ਆ ਸਕੇ ਕਿ ਜਿਹਨੇ ਸਾਡੇ ਦੇਸ਼ ਦੇ ਵਿੱਚ ਅੱਗੇ ਹੀ ਅਸ਼ਾਂਤੀ ਬਹੁਤ ਫੈਲਾਈ ਹੋਈ ਹੈ। ਤੋ ਸਾਡਾ ਇੱਕ ਇਹ ਮੰਤਵ ਹੈ, ਮਾਤਾ ਰਾਣੀ ਅੱਗੇ ਮੰਦਿਰ ਦੇ ਵਿੱਚ ਖੜ੍ਹੇ ਹਾਂ, ਹਨੂਮਾਨ ਜੀ ਦੀ ਕਿਰਪਾ ਦੇ ਨਾਲ ਇਹ ਹਵਨ ਯੱਗਿਆ ਸੰਪੂਰਨ ਹੋਏ ਔਰ ਸਾਡੇ ਫੌਜੀ ਭਰਾ ਜਿਹੜੇ ਬਾਰਡਰਾਂ ਤੇ ਖੜੇ ਆ, ਲੜ ਰਹੇ ਆ, ਸਾਡੇ ਲਈ ਲੜ ਰਹੇ ਆ, ਉਹਨਾਂ ਨੂੰ ਮਾਤਾ ਰਾਣੀ ਇੰਨੀ ਸ਼ਕਤੀ ਦੇ, ਹਨੂਮਾਨ ਜੀ ਇੰਨੀ ਸ਼ਕਤੀ ਦੇਣ ਕਿ ਉਹ ਉੱਥੇ ਆਪਣੀ ਜਿੱਤ ਪ੍ਰਾਪਤ ਕਰਕੇ ਆ ਸਕਣ।
ਪੰਜਾਬ ਦੇ ਵਾਸੀ ਆਪਾਂ, ਪੰਜਾਬ ਨੂੰ ਵੀ ਟਾਰਗੇਟ, ਹਰ ਇੱਕ ਸ਼ਹਿਰ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ, ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ, ਉਸ ਦੇ ਬਾਰੇ ਆਪਾਂ ਕੀ ਕਹਿਣਾ ਚਾਹੁੰਦੇ ਹੋ?
ਇਹ ਬੜਾ ਮੰਦਭਾਗਾ ਹੈ ਜੀ ਕਿ ਜੇ ਉਹ ਪੰਜਾਬ ਦੇ ਸਾਡੇ ਸਿਵਿਲੀਅਨਸ ਨੂੰ ਟਾਰਗੇਟ ਕਰ ਰਹੇ ਆ, ਸਾਡੀ ਫੌਜ ਨੇ ਹਾਲੇ ਤੱਕ ਉਹਨਾਂ ਦੇ ਸਿਵਿਲੀਅਨਸ ਨੂੰ ਟਾਰਗੇਟ ਨਹੀਂ ਕੀਤਾ, ਨਾ ਹੀ ਸਾਡਾ ਇਹ ਮੰਤਵ ਸੀਗਾ। ਸਾਡਾ ਮੰਤਵ ਤਾਂ ਅੱਤਵਾਦ ਦੇ ਖਿਲਾਫ ਹੈ, ਜਿਹੜਾ ਟੈਰਰਿਜ਼ਮ ਨੂੰ ਜਿਹੜਾ ਬੜਾਵਾ ਮਿਲ ਰਿਹਾ, ਉੱਥੇ ਟੈਰਰਿਜ਼ਮ ਦੇ ਜਿੱਥੇ ਟ੍ਰੇਨਿੰਗ ਸੈਂਟਰਸ ਆ, ਅਸੀਂ ਉੱਥੇ ਅਟੈਕ ਕੀਤਾ ਸਾਡੀ ਡਿਫੈਂਸ ਨੇ, ਨਾ ਕਿ ਸਾਡੀ ਡਿਫੈਂਸ ਨੇ ਉਹਨਾਂ ਦੇ ਕਿਸੇ ਸਿਵਲ 'ਚ ਜਾ ਕੇ ਅਟੈਕ ਕੀਤਾ, ਨਾ ਕਿ ਉਹਨਾਂ ਦੇ ਕਿਸੇ ਘਰਾਂ ਦੇ ਉੱਤੇ ਅਟੈਕ ਕੀਤਾ। ਜਦੋਂ ਹੁਣ ਅਸੀਂ ਸੁਣਨ 'ਚ ਆ ਰਿਹਾ ਕਿ ਸਾਡੇ ਫਿਰੋਜ਼ਪੁਰ ਦੇ ਵਿੱਚ ਵੀ ਕੱਲ ਵੀ ਰਾਤੀ ਤਿੰਨ ਡਰੋਨ ਡਿੱਗੇ ਆ, ਜਿਹੜਾ ਕਿ ਇੱਕ ਘਰ ਦੇ ਉੱਪਰ ਹੀ ਡਿੱਗਿਆ, ਉਹਦੇ 'ਚ ਤਿੰਨ ਜਾਨਾਂ ਦਾ ਨੁਕਸਾਨ ਹੋਣ ਤੋਂ ਬਚ ਗਿਆ, ਬਟ ਨੁਕਸਾਨ ਉਹਨਾਂ ਦਾ ਕਾਫੀ ਹੋਇਆ, ਕਾਫੀ ਉਹਨਾਂ ਦੇ ਸਰੀਰਾਂ ਤੇ ਉੱਪਰ ਅ, ਜਲ ਗਏ, ਉਹ ਹਸਪੀਟਲਾਈਜ਼ ਹੋਏ ਹੈ। ਸੋ ਅਸੀਂ ਇਹ ਇਹਨਾਂ ਨੂੰ ਪੂਰੀ ਤਰ੍ਹਾਂ ਕੰਡੈਮ ਕਰਦੇ ਹਾਂ ਕਿ ਜਿਹੜਾ ਇਹ ਉਹ ਇੱਕ, ਸਿਵਲ ਦੇ ਉੱਪਰ ਵਾਰ ਕਰਨ ਦੇ ਲਈ, ਅਟੈਕ ਕਰਨ ਦੇ ਲਈ ਉਹਨਾਂ ਨੇ ਯੋਜਨਾ ਜਿਹੜੀ ਬਣਾਈ ਹੈ, ਉਹ ਬੜੀ ਨਿੰਦਨੀ ਹੈ। ਉਹਨਾਂ ਨੂੰ ਇਹ ਸੋਚਣਾ ਚਾਹੀਦਾ। ਪੂਰੀ ਯੂਐਨਓ ਜਿਹੜੀ ਹੈ, ਉਹਨਾਂ ਨੂੰ ਇਹ ਕਹਿ ਰਹੀ ਹੈ ਕਿ ਵਾਰ ਨੂੰ ਬੰਦ ਕਰਾਓ ਜਾਂ ਖਤਮ ਕਰਾਓ, ਬਟ ਉਹ ਇਹ ਕਹਿਣਾ ਚਾਹੀਦਾ ਕਿ ਤੁਸੀਂ ਸਿਵਲ ਵਾਰ ਨੂੰ ਬੰਦ ਕਰਾਓ।
ਬਿਲਕੁਲ।
ਤੁਸੀਂ ਬਜਾਏ ਇੱਕ ਸਿਵਲੀਅਨਸ ਦੇ ਉੱਤੇ ਅਟੈਕ ਕਰਨ ਦੇ ਬਜਾਏ ਤੁਸੀਂ ਪਾਕਿਸਤਾਨ ਨੂੰ ਕਿਉਂ ਨਹੀਂ ਤੁਸੀਂ ਕਹਿ ਰਹੇ ਕਿ ਤੁਸੀਂ ਆਪਣਾ ਟੈਰਰਿਜ਼ਮ ਜਿਹੜਾ ਟ੍ਰੇਨਿੰਗ ਸੈਂਟਰ ਉਹ ਬੰਦ ਕਰੋ?
ਨਕੋਦਰ ਸ਼ਹਿਰ ਨੂੰ ਬਲੈਕ ਆਊਟ ਹੋ ਜਾਂਦੀ ਆ। ਨਕੋਦਰ ਸ਼ਹਿਰ ਨੂੰ ਬਲੈਕ ਆਊਟ ਦੇ ਵਿੱਚ ਯਾਨੀ ਕਿ ਆਪਣੇ ਆਪ ਸਮਝਦਾਰੀ ਦਿਖਾਉਣੀ ਚਾਹੀਦੀ ਆ ਕਿ ਲਾਈਟਾਂ ਬਿਲਕੁਲ ਟੋਟਲੀ ਜਗ੍ਹਾ ਬੰਦ ਕਰ ਦੇਣ, ਕਿਉਂਕਿ ਕੁਝ ਜਗ੍ਹਾ ਅਸੀਂ ਦੇਖਦੇ ਹਾਂ ਘੁੰਮ ਫਿਰ ਕੇ, ਕੁਝ ਜਗ੍ਹਾ ਲਾਈਟਾਂ ਜਿਹੜੀਆਂ ਇਨਵਰਟਰ ਤੇ ਜਗਦੀਆਂ ਹੁੰਦੀਆਂ, ਕਿਉਂਕਿ ਕਿਉਂਕਿ ਉਹ ਟਾਰਗੇਟ ਜਿਹੜਾ ਉਸ ਜਗ੍ਹਾ ਨੂੰ ਕਰ ਰਹੇ ਆ ਜਿੱਥੇ ਲਾਈਟ ਆ,
ਬਿਲਕੁਲ ਬਿਲਕੁਲ, ਇਹ ਵੀ ਰਾਤੀ ਵੀ ਸਾਨੂੰ ਲਾਈਟ ਤੇ ਹੋਣਾ, ਲਾਈਟ ਤੇ, ਬਿਲਕੁਲ ਸਹੀ ਗੱਲ ਹੈ। ਇਹ ਜੰਗ ਦੇ ਵਿੱਚ ਜਿਹੜਾ ਮਾਹੌਲ ਬਣਦਾ ਹੁੰਦਾ, ਉਹ ਲਾਈਟ ਹੀ ਟਾਰਗੇਟ ਕੀਤੀ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਲਾਈਟ ਨਾਲ ਮਤਲਬ ਨਹੀਂ, ਉਹਨਾਂ ਨੂੰ ਤਾਂ ਨਿਸ਼ਾਨੀ ਚਾਹੀਦੀ ਹੈ ਕਿ ਜਿਹੜਾ ਉੱਪਰ ਕੋਈ ਵੀ ਚੀਜ਼, ਡਰੋਨ ਜਾਂ ਕੋਈ ਵੀ ਚੀਜ਼, ਅੱਜ ਕੱਲ੍ਹ ਇੱਦਾਂ ਦੀ ਟੈਕਨੋਲੋਜੀ ਆ ਗਈ ਹੈ ਕਿ ਜਦੋਂ ਵੀ ਜਿੱਥੇ ਉਹਨਾਂ ਨੇ ਟਾਰਗੇਟ ਫਿਕਸ ਕਰਨਾ, ਉਹਨੇ ਉੱਥੇ ਜਾ ਕੇ ਉਹਦੇ ਅਟੈਕ ਕਰਨਾ ਹੀ ਕਰਨਾ। ਸੋ ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਸ ਨੂੰ ਬੰਦ ਕਰਕੇ ਰੱਖੋ, ਸਿਰਫ ਟਾਰਚ, ਮੋਮਬੱਤੀ ਜਾਂ ਇਨਵਰਟਰ ਦਾ ਵੀ ਜੇ ਤੁਸੀਂ ਪੱਖੇ ਦਾ ਇਸਤੇਮਾਲ ਕਰਦੇ ਹੋ ਤਾਂ ਲਾਈਟ ਜ਼ਰੂਰ ਬੰਦ ਰੱਖੋ। ਔਰ ਮੈਂ ਇਹਦੇ ਨਾਲ ਨਾਲ ਸਾਡੇ ਜਿਹੜੇ ਨਕੋਦਰ ਨਿਵਾਸੀ ਉਹ ਬੜੇ ਜ਼ਿੰਮੇਵਾਰੀ ਨਿਭਾ ਰਹੇ ਆ ਕਿ ਕੱਲ੍ਹ ਵੀ ਸੁਣਨ ਚ ਆਇਆ ਸੀਗਾ ਕਿ ਸਾਰੇ ਨਕੋਦਰ ਦੀ ਲਾਈਟ ਆਫ ਸੀਗੀ ਸਿਵਾਏ ਇੱਕ ਸਟਰੀਟ ਲਾਈਟਾਂ ਤੋਂ।
ਸਟਰੀਟ ਲਾਈਟਾਂ
ਅਸੀਂ ਪ੍ਰਸ਼ਾਸਨ ਨੂੰ ਵੀ ਇਹ ਗੁਹਾਰ ਲਗਾਉਂਦੇ ਆ ਕਿ ਪਲੀਜ਼ ਤੁਸੀਂ ਵੀ ਆਪਣੀ ਡਿਊਟੀ ਸਮਝੋ ਕਿ ਜਦੋਂ ਮੇਰੀ ਰਾਤੀ ਤਿੰਨ ਚਾਰ ਜਗ੍ਹਾ, ਪੰਜ ਜਗ੍ਹਾ ਗੱਲ ਹੋਈ, ਬਟ ਉਸ ਤੋਂ ਬਾਅਦ ਵੀ ਸਟਰੀਟ ਲਾਈਟਸ ਬੰਦ ਨਹੀਂ ਹੋਈਆਂ।
ਜੀ। ਬਿਲਕੁਲ, ਮੈਂ ਇਸ ਦੇ ਮੁਤੱਲਕ ਐਸਡੀਓ ਨਾਲ ਵੀ ਗੱਲ ਕੀਤੀ ਸੀਗੀ ਜੀ।
ਹਾਂਜੀ, ਬਟ ਮੈਂ ਕੰਪਲੇਂਟ ਕੀਤੀ ਸੀ ਉੱਨੀ ਸੌ ਬਾਰਾਂ ਤੇ ਵੀ, ਉਹਨਾਂ ਨੇ ਕਿਹਾ ਸੀ ਅਸੀਂ ਜਲਦ ਤੋਂ ਜਲਦ ਇਹਦੇ ਤੇ ਕਰ ਦਿੰਦੇ ਹਾਂ ਕਾਰਵਾਈ, ਬਟ ਹਾਲੇ ਤੱਕ ਮੈਨੂੰ ਡੇਢ ਵਜੇ ਤੱਕ ਤਾਂ ਮੈਂ ਸੁੱਤਾ ਜੀ ਸਾਰਾ ਕੁਝ ਕਹਿ ਸੁਣ ਕੇ, ਬਟ ਡੇਢ ਵਜੇ ਤੱਕ ਸਾਡੇ ਕੋਲ ਕੋਈ ਵੀ ਇੱਦਾਂ ਦੀ ਖਬਰ ਆਈ ਨਹੀਂ ਕਿ ਸਟਰੀਟ ਲਾਈਟਸ ਆਫ ਹੋ ਗਈਆਂ। ਸੋ ਇਹ ਸਾਨੂੰ ਜੇ ਪਬਲਿਕ ਦੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਦੀ ਉਦੋਂ ਵੱਧ ਜ਼ਿੰਮੇਵਾਰੀ ਹੈ, ਕਿਉਂਕਿ ਪ੍ਰਸ਼ਾਸਨ ਦੀ ਗਾਈਡੈਂਸ ਤੇ ਹੀ ਪਬਲਿਕ ਨੇ ਮੂਵ ਕਰਨਾ। ਤੇ ਮੈਂ ਅੱਜ ਐਸਡੀਐਮ ਸਾਹਿਬ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਔਰ ਡੀਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਇੱਕ ਏਰੀਏ ਦੇ ਵਿੱਚ ਆ ਕੇ ਆਪਣੀ ਇੱਕ ਜਿੱਦਾਂ ਫਲੈਗ ਮਾਰਚ ਟਾਈਪ ਇੱਕ ਕੱਢਣ ਔਰ ਪਬਲਿਕ ਨੂੰ ਜਾਗਰੂਕ ਕਰਨ ਕਿ ਜੇ ਤੁਸੀਂ ਬਲੈਕ ਆਊਟ ਦੀ ਪਾਲਣਾ ਕਰੋਗੇ ਤਾਂ ਉਹ 'ਚ ਤੁਹਾਡਾ ਔਰ ਸਾਡਾ ਸਾਰੇ ਦੇਸ਼ ਦਾ ਹੀ ਫਾਇਦਾ ਹੈ ਉਹਦੇ 'ਚ।
ਸ਼ੁਕਰੀਆ ਪੰਡਿਤ ਜੀ। ਇੱਧਰ ਜੀ।
जय श्री राम। श्री श्री एक सौ आठ श्री महंत गोविंद दास जी के महाराज जी की अगुवाई में और आशीर्वाद से कल दक्षिण मुखी हनुमान जी मंदिर में देश की सुरक्षा और जो हमारी देश की फौज है, चाहे वो जल सेना है, नभ सेना है, चाहे जो आकाश में सेनाएं हैं, सभी की सुरक्षा के लिए कल माता बंगलामुखी का हवन यज्ञ किया जा रहा है। वैसे तो शक्तियाँ हमारे हिंदू समाज में, हमारे सनातन धर्म में बहुत है, लेकिन एक बंगलामुखी जो है वो शत्रु विनाश की शक्ति मानी जाती है और इस समय हम शत्रुओं से ही मुकाबला कर रहे हैं। जो हमारी फौज है वो अपने शत्रु से ही मुकाबला कर रही है कि माता रानी ऐसी कृपा करे कि हमारी जो फौज है वहाँ पर विजय प्राप्त करके आवे और हमारे देश में, हमारे पंजाब में शांति की माहौल बना रहे, ऐसी कृपा माँ भगवती से करते हैं। और शहरवासियों से अपील करते हैं कि आप ज़रूर कल चार से छः बजे के हवन में आइए और माता बंगलामुखी के नाम की आहुतियाँ डालिए, क्योंकि इसमें कोई राजनीतिक माध्यम नहीं है। हम अपने तरफ से, मंदिर की तरफ में देश रक्षा और फौज की रक्षा में सबको ए, एक आवेदन देते हैं और हाथ जोड़ के विनती करते हैं कल आप लोग जरूर आएँ, क्योंकि आप लोगों के साथ है कि हमारे हाथ में कोई अस्त्र नहीं है, शस्त्र नहीं है, लेकिन हमारे हाथ जोड़ करके प्रार्थना तो कर सकते हैं। कहते हैं परमात्मा में बहुत शक्ति है, तो हम उसी शक्ति के द्वारा भारतीय फौज में माता रानी वो शक्ति प्रदान करे कि जिस जिस जगह पर भी ये जा रहे हैं वहाँ से जीत प्रदान करके आए और माता रानी उनकी रक्षा करे। जय श्री राम, जय माता दी।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਜਿਹੜੀਆਂ ਹਨੂਮਾਨ ਮੰਦਿਰ ਦੁਸ਼ਹਿਰਾ ਗਰਾਊਂਡ ਨਕੋਦਰ ਤੋਂ ਦਿਖਾ ਰਿਹਾ ਸੀ, ਜਿੱਥੇ ਕਿ ਕੱਲ ਇੱਥੇ ਚਾਰ ਵਜੇ ਤੋਂ ਛੇ ਵਜੇ ਤੱਕ, ਇਹੀ ਟਾਈਮ ਹੈ ਜੀ, ਚਾਰ ਵਜੇ ਤੋਂ ਛੇ ਵਜੇ ਤੱਕ ਹਵਨ ਯੱਗ ਹੋਵੇਗਾ, ਜਿਹੜਾ ਮਾਂ ਬੰਗਲਾ ਮੁਖੀ ਦੇ ਲੈ ਕੇ ਹਵਨ ਯੱਗ ਹੋਵੇਗਾ। ਦੇਸ਼ ਦੀ ਸੁਰੱਖਿਆ ਲਈ, ਦੇਸ਼ ਦੇ ਫੌਜੀਆਂ ਦੇ ਲਈ ਸੁਰੱਖਿਆ ਤਾਂ ਰਹਿਣ ਦੇ ਲਈ ਹਵਨ ਹੋਵੇਗਾ। ਮਨੀਸ਼ ਧੀਰ ਜੀ ਨੇ ਇੱਕ ਜਿਹੜੀ ਗੱਲ ਕਰਤੀ, ਉਹ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਬਾਰ-ਬਾਰ ਇਹ ਕਵਾਂਗੇ, ਜਦੋਂ ਵੀ ਬਲੈਕ ਆਊਟ ਹੁੰਦੀ ਆ, ਆਪਣੀ ਜ਼ਿੰਮੇਵਾਰੀ ਸਮਝੋ, ਆਪਣੀ ਆਪਣੇ ਘਰ ਦੀਆਂ ਲਾਈਟਾਂ ਜਿਹੜੀਆਂ ਵਾ ਉਹ ਬੰਦ ਕਰੋ। ਜਦੋਂ ਵੀ ਬਲੈਕ ਆਊਟ ਹੁੰਦੀ ਆ, ਕੋਈ ਵੀ ਲਾਈਟ ਨਾ ਜਾਓ, ਮੋਮਬੱਤੀ ਜਾਂ ਟਾਰਚ ਦੇ ਸਹਾਰੇ ਵੀ। ਔਰ ਉਮੀਦ ਕਰੋ ਕਿ ਆਪਣਾ ਜਿਹੜਾ ਖਾਣਾ ਖਾਣਾ ਖੂਣਾ ਆ ਉਹ ਟਾਈਮ ਨੌ ਵਜੇ ਤੋਂ ਪਹਿਲੇ ਪਹਿਲੇ ਆਪਣਾ ਖਾ ਪੀ ਕੇ ਤੇ ਆਰਾਮ ਦੇ ਨਾਲ ਜਿਹੜੀਆਂ ਜਦੋਂ ਬਲੈਕ ਆਊਟ ਹੁੰਦੀ ਆ ਉਹ ਲਾਈਟਾਂ ਦਾ ਜ਼ਰੂਰ ਪਾਲਣ ਕਰੋ। ਔਰ ਇੱਕ ਅਪੀਲ ਜਿਹੜੀ ਹੈ ਕੀਤੀ ਗਈ ਆ ਹਨੂਮਾਨ ਮੰਦਿਰ ਤੋਂ ਪੰਡਿਤ ਜੀ ਵੱਲੋਂ ਔਰ ਮਨੀਸ਼ ਧੀਰ ਵੱਲੋਂ, ਕੱਲ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਇੱਥੇ ਮਾਂ ਬੰਗਲਾ ਮੁਖੀ ਦਾ ਜਿਹੜਾ ਹਵਨ ਜੱਗ ਹੋਵੇਗਾ, ਉਸ ਹਵਨ ਜੱਗ ਵਿੱਚ ਸਾਰਿਆਂ ਨੇ ਇੱਥੇ ਪਹੁੰਚਣਾ ਔਰ ਮਾਂ ਬੰਗਲਾ ਮੁਖੀ ਦਾ ਆਸ਼ੀਰਵਾਦ ਲੈਣਾ ਤਾਂ ਕਿ ਆਪਣੀਆਂ ਫੌਜਾਂ, ਆਪਣਾ ਦੇਸ਼ ਸੁਰੱਖਿਅਤ ਰਹਿ ਸਕੇ। ਜੈ ਹਿੰਦ, ਜੈ ਭਾਰਤ। ਕੈਮਰਾ ਪਰ
ਮਾਤਾ ਕੀ ਜੈ।
ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।